ਇਰਾਨ ਦੇ ਵਿੱਚੋਂ ਪਰਤੇ ਇਸ ਮੁੰਡੇ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਤਾਂ ਦੱਸ ਦਈਏ ਕਿ ਜਿੱਥੇ ਜੱਦ ਦੇ ਮੁੰਡਾ ਘਰ ਪਰਤੇ ਆ ਤਾਂ ਪਰਿਵਾਰ ਨੇ ਸੁੱਖ ਦਾ ਸਾ ਲਿਆ ਦੱਸਿਆ ਜਾ ਰਿਹਾ ਹੈ ਕਿ ਇਹ ਮੁੰਡਾ ਜਿਹੜਾ ਹੈ ਇਹ ਮੌਤ ਦੇ ਮੂੰਹ ਦੇ ਵਿੱਚੋਂ ਇੱਕ ਤਰੀਕੇ ਨਾਲ ਨਿਕਲ ਕੇ ਘਰ ਵਾਪਸ ਆਇਆ ਤਾਂ ਜਨਾਲਾ ਦਾ ਪਿੰਡ ਗ੍ਰੰਥਗੜ੍ਹ ਜਿੱਥੇ ਦਾ ਨੌਜਵਾਨ ਗੁਰਪ੍ਰੀਤ ਜੋ ਕਿ ਯੂਕੇ ਸੈੱਟ ਹੋਣ ਦਾ ਸੁਪਨਾ ਲੈ ਕੇ ਕਰੋ ਨਿਕਲਦਾ ਪਰ ਧੋਖੇਬਾਜ਼ ਏਜੰਟਾਂ ਨੇ ਗੁਰਪ੍ਰੀਤ ਨੂੰ ਈਰਾਨ ਦੇ ਵਿੱਚ ਬੰਦਕ ਬਣਾ ਲਿਆ ਰੋਜ਼ ਕੁੱਟਮਾਰ ਹੁੰਦੀ ਸੀ ਤੇ 50 ਲੱਖ ਤੱਕ ਦੀ ਫਿਰੌਤੀ ਮੰਗੀ ਗਈ ਸੀ ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਪਾਜ ਭਾਗੂ ਅਮਰਪਾਲ ਸਿੰਘ ਬੁੰਨਿਆ ਜਨਾਲਾ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਕੇਂਦਰ ਸਰਕਾਰ ਤੋਂ ਮਦਦ ਦੀ ਅਪੀਲ ਕੀਤੀ ਜਾਂਦੀ ਹੈ ਅਮਰਪਾਲ ਸਿੰਘ ਬੁੰਨੀ ਅਚਨਾਲਾ ਦੀਆਂ ਕੋਸ਼ਿਸ਼ਾਂ ਤੇ ਕੇਂਦਰ ਸਰਕਾਰ ਦੀ ਦਖਲਅੰਦਾਜ਼ੀ ਦੇ ਨਾਲ ਇਹ ਮੁੰਡਾ ਈਰਾਨ ਦੀ ਕੈਦ ਤੋਂ ਛੁੜ ਕੇ ਸੁਰੱਖਿਅਤ ਆਪਣੇ ਘਰ ਵਾਪਸ ਆਇਆ ਪਰ ਘਰ ਪਰਤ ਦੇ ਹਿਊਜ਼ ਨੇ ਕੰਬ ਦੀ ਆਵਾਜ਼ ਦੇ ਵਿੱਚ ਰੂ ਕੰਬਾਉ ਖੁਲਾਸੇ ਕੀਤੇ ਨੇ ਕਿ ਹਰ ਰੋਜ਼ ਉਸ ਨੂੰ ਮਾਰਿਆ ਕੁੱਟਿਆ ਜਾਂਦਾ ਸੀ ਮਾਰਤਾ ਪਿਤਾ ਨੇ ਭਾਜਪਾ ਸਰਕਾਰ ਦਾ ਵੀ ਧੰਨਵਾਦ ਕੀਤਾ ਹੈ ਤੇ ਗੁਰਪ੍ਰੀਤ ਨੇ ਨੌਜਵਾਨਾਂ ਨੂੰ ਇੱਕ ਸੰਦੇਸ਼ ਦਿੱਤਾ ਵਿਦੇਸ਼ ਜਾਓ ਪਰ ਸਹੀ ਤਰੀਕੇ ਨਾਲ ਨਹੀਂ ਤਾਂ ਸੁਪਨੇ ਮੌਤ ਦਾ ਸਫ਼ਰ ਵੀ ਬਣ ਸਕਦੇ ਨੇ ਹਾਲਾਂਕਿ ਇਸ ਮੁੰਡੇ ਵੱਲੋਂ ਕੀਤੇ ਖੁਲਾਸੇ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਹਾਂਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਤੇ ਮੈਂ ਕਾਫੀ ਟਾਈਮ ਤੋਂ ਯੂਕੇ ਵਾਸਤੇ ਅਪਲਾਈ ਕਰ ਰਿਹਾ ਸੀ ਤੇ ਜੋ ਕਿ ਮੇਰੀ ਗੱਲ ਨਹੀਂ ਸੀ ਬਣ ਰਹੀ ਤੇ ਫਿਰ ਚਲੋ ਇਸ ਏਜੰਟ ਨਾਲ ਮੇਰੀ ਗੱਲਬਾਤ ਹੋਈ ਮੈਨੂੰ ਕਹਿੰਦਾ ਕਿ ਕਿੱਦਾਂ ਯੂਕੇ ਦਾ ਬਣ ਜਾਊਗਾ ਤੇਰਾ ਤੇ ਬਸ ਇਰਾਨ ਵਾਇਆ ਪਾਂ ਜਾਣਾ ਵਾ ਉੱਥੇ ਦੋ ਦਿਨਾਂ ਦਾ ਸਟੇ ਹੈ ਤੇ ਮੈਂ ਚਲੋ ਉਹਦੀ ਗੱਲ ਮੰਨ ਕੇ ਤੇ ਇਰਾਨ ਚੜ ਗਿਆ ਉੱਥੇ ਇੱਕ ਦਿਨ ਮੈਂ ਹੋਟਲ 'ਚ ਰਿਹਾ ਵਾਂ ਤੇ ਮੈਨੂੰ ਸ਼ਾਮ ਨੂੰ ਫਿਰ ਉਹਦਾ ਫੋਨ ਆਉਂਦਾ ਕਿ ਬੰਦੇ ਮੇਰੇ ਆਉਣਗੇ ਤੈਨੂੰ ਲੈਣ ਤੇਰੇ ਫਿੰਗਰ ਹੋਣੇ ਆ ਤੇ ਆਸਪੋਰਟ ਸਕੈਨ ਹੋਣਾ ਵਾ ਤੇ ਚਲੋ ਮੈਂ ਉਹਦੇ ਨਾਲ ਚੱਲ ਗਿਆ ਵਾਂ ਤੇ ਮੈਨੂੰ ਇੱਕ ਘਰ ਜੇ ਚ ਲੈ ਗਿਆ ਤੇ ਉੱਥੇ ਫਿਰ ਉਹਨਾਂ ਮੈਨੂੰ ਬੰਨ ਕੇ ਕੁੱਟਮਾਰ ਕੀਤੀ ਤੇ ਘਰਦਿਆਂ ਨੂੰ ਵੀਡੀਓ ਪਾਤੀ ਤੇ ਵੀ ਜੇ ਮੁੰਡਾ ਚਾਹੀਦਾ ਤਾਂ 50 ਲੱਖ ਰੁਪਇਆ ਦੇ ਦੋ ਕਿਸ ਕਿੰਨੇ ਕੁ ਹੋਰ ਨੌਜਵਾਨ ਉੱਥੇ ਹੈਗੇ ਸੀ ਤਿੰਨ ਜਾਣੇ ਸੀ ਮੇਰੇ ਨਾਲ ਜਿਹੜੇ ਉਸ ਰੂਮ 'ਚ ਸੀ ਤੇ ਬਾਕੀ ਉਹਨਾਂ ਦੀਆਂ ਗੱਲਾਂ ਤੋਂ ਲੱਗਦਾ ਸੀ ਕਿ ਕਿਸੇ ਹੋਰ ਘਰ ਦੇ ਵਿੱਚ ਵੀ ਕੋਈ ਹੋਰ ਬੰਦੇ ਵੀ ਹੈਗੇ ਜਿਹੜੇ ਤਿੰਨ ਚਾਰ ਜਾਣੇ ਹੋਰ ਹੀ ਇੱਕ ਪਰਿਵਾਰ ਹੀ ਪੂਰਾ ਇਕੋ ਫੈਮਿਲੀ ਦੇ ਜੀ ਜਿਹੜੇ ਉਹਨਾਂ ਫੜ ਕੇ ਰੱਖੇ ਹੋਏ ਸੀ ਕਿਵੇਂ ਦਾ ਵਿਹਾਰ ਕਰਦੇ ਸੀ ਤੁਹਾਡੇ ਨਾਲ ਸੀ ਦੇ ਰਹੇ ਕਿ ਸਾਰਾ ਦਿਨ ਬਸ ਘੁੱਟ ਮਾਰ ਜਾਂ ਗਾਲਾਂ ਕੱਢਦੇ ਰਹਿਣਾ ਜਾਂ ਤੈਨੂੰ ਮਾਰਦਾਂਗੇ ਜੇ ਪੈਸੇ ਨਾ ਮਿਲੇ ਵੇਚਦਾਂਗੇ ਬਸ ਇਦਾਂ ਹੀ ਸਾਰਾ ਦਿਨੀ ਇਹੋ ਕੰਮ ਹੀ ਸੀ ਮੇਰੇ ਮੁੰਡੇ ਸੀ ਇਹ ਪੰਜਾਬ ਦੇ ਸੀ ਨਾਲ ਕਿਸੇ ਨਾਲ ਹਾਂਜੀ ਇੱਕ ਪੰਜਾਬ ਦਾ ਸੀ ਤੇ ਇੱਕ ਸ਼ਾਇਦ ਮੇਰੇ ਰਾਜਸਥਾਨ ਦਾ ਸੀ ਨਾਲ ਮੇਰੇ ਹੀ ਜਣਾ ਹਾਂ ਪੀਣੂ ਦੇਦੇ ਸੀ ਹਾਂਜੀ ਰੋਟੀ ਬਾਣੀ ਇਹ ਕਿ ਚੰਗਾ ਮਾੜਾ ਦੇਈ ਜਾਂਦੇ ਸੀ ਉਹ ਆਪ ਉੱਥੇ ਨਾਲ ਹੀ ਰਹਿੰਦੇ ਸੀ ਰੂਮ ਦੇ ਵਿੱਚ ਤੇ ਆਪਣਾ ਰੋਟੀ ਉੱਥੇ ਹੀ ਤਿਆਰ ਕਰਦੇ ਸੀ ਉਹ ਤੇ ਉਹਦੇ ਚੋਂ ਦੇ ਦਿੰਦੇ ਹਾਂ ਵਾਪਸ ਕਿਧਰ ਪਾਕਿਸਤਾਨ ਕੋਈ ਨਹੀਂ ਵਾਸਿ ਮੇਰੀ ਤਾਂ ਕਿ ਚਲੋ ਪਰਿਵਾਰ ਨੇ ਕੋਸ਼ਿਸ਼ ਕੀਤੀ ਆ ਤੇ ਸੈਂਟਰ ਸਰਕਾਰ ਤੱਕ ਪਹੁੰਚ ਕੀਤੀ ਤੇ ਉਹਨਾਂ ਨੇ ਫਿਰ ਪ੍ਰੈਸ਼ਰ ਪਾਇਆ ਤੇ ਅੰਬੈਸੀ 'ਚ ਮੇਲ ਪਾਈ ਵੀ ਸਾਡਾ ਇਥੋਂ ਪੰਜਾਬ ਦਾ ਬੰਦਾ ਜਿਹੜਾ ਵਾ ਉਹ ਇਥੇ ਬੰਦੀ ਬਣਾ ਲਿਆ ਗਿਆ ਵਾ ਤੇ ਉਹਨਾਂ ਦੇ ਪ੍ਰੈਸ਼ਰ ਕਰਕੇ ਚਲੋ ਉਹਨੇ ਮੈਨੂੰ ਰਿਲੀਜ਼ ਕਰਤਾ ਤੇ ਬਸ ਮੈਂ ਇਹੋ ਹੀ ਆ ਕਿ ਸੈਂਟਰ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਚਲੋ ਮੈਨੂੰ ਵਾਪਸ ਲਿਆਂਦਾ ਤੇ ਮੈਂ ਆਪਣੇ ਪਰਿਵਾਰ 'ਚ ਆ ਗਿਆ ਲੱਗਦਾ ਉਹਨਾਂ ਏਜੰਟਸ ਦੀ ਕਾਰਵਾਈ ਹੋਣੀ ਚਾਹੀਦੀ ਆ ਜਿਨ੍ਹਾਂ ਨੇ ਤੋ ਜਿਹੜਾ ਹਾਂਜੀ ਮੈਂ ਤੇ ਇਹੀ ਕਹਿਣਾ ਵੀ ਜਿਹੜੇ ਵੀ ਇਦਾਂ ਕਰਦੇ ਆ ਉਹਨਾਂ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਤਾਂ ਜੋ ਮੇਰੇ ਵਰਗਾ ਕੋਈ ਅੱਗੇ ਤੋਂ ਕੋਈ ਹੋਰ ਨਾ ਫਸ ਸਕੇ ਨੌਜੋ ਉਹਨਾਂ ਨੂੰ ਕੀ ਜਿਹੜੇ ਏਜੰਟ ਕਹਿੰਦਾ ਪੰਜਾਬ ਦੇ ਜਿਹੜਾ ਇਸਾਨ ਨਾਲ ਹੀ ਸੰਬੰਧ ਹੋ ਜਾਂਦਾ ਤੇ ਤੁਹਾਨੂੰ ਵੀ ਰਹਿ ਕੇ ਮਹਿਸੂਸ ਹੋ ਜਾਵੇ ਹਾਂਜੀ ਮੇਰੇ ਹੁੰਦਿਆਂ ਤੋਂ ਤੇ ਜਾਂ ਫੋਨ ਤੇ ਜਾਂ ਕਿਸੇ ਵੀ ਤਰ੍ਹਾਂ ਉਹਨਾਂ ਦੀ ਕੋਈ ਗੱਲਬਾਤ ਨਹੀਂ ਹੋਈ ਤੇ ਨਾ ਮੈਨੂੰ ਇਹ ਮਹਿਸੂਸ ਹੀ ਹੋਇਆ ਕਿ ਇੱਥੇ ਕਿਸੇ ਨਾ ਉਹਨਾਂ ਦਾ ਲਿੰਕ ਹੀ ਜਾਂ ਕਿਵੇਂ ਵੀ ਤੇ ਬਾਕੀ ਉਹ ਕੀ ਉਹ ਬੰਦੇ ਨੂੰ ਤਾਂ ਮੈਂ ਵੈਸੇ ਹੀ ਨਹੀਂ ਜਾਣਦਾ ਜਿਹੜਾ ਪੈਸਾ ਵੀ ਮੰਗ ਕੇ ਨੋ ਫੋਨ ਕਰੇ ਕਰਦਾ ਸੀ ਉਹ ਉੱਥੇ ਮੇਰੇ ਕੋਲ ਹੈ ਵੀ ਨਹੀਂ ਮੈਨੂੰ ਵੀ ਉਹਦਾ ਉੱਥੇ ਫੋਨ ਹੀ ਆਉਂਦਾ ਸੀ ਜਿੰਨਾ ਮੈਨੂੰ ਫੜਿਆ ਸੀ ਤੇ ਉਹ ਮੇਰ ਨਾਲ ਵੀ ਫੋਨ ਤੇ ਹੀ ਗੱਲ ਕਰਦਾ ਹੈ ਜਿਹਦੇ ਰਾਹੀਂ ਤੁਸੀਂ ਗਏ ਸੀ ਉਹ ਤੁਹਾਨੂੰ ਮਿਲਿਆ ਉੱਥੇ ਨਹੀਂ ਉਹ ਨਹੀਂ ਮਿਲਿਆ ਬਸ ਉਹਦੇ ਨਾਲ ਫੋਨ ਤੇ ਹੀ ਗੱਲ ਹੁੰਦੀ ਸੀ ਤੇ ਵੈਸੇ ਉਹ ਯੂਕੇ ਦੱਸਦਾ ਸੀ ਮੈਨੂੰ ਕਿ ਯੂਕੇ ਆ ਵਾ ਉਹਨੇ ਤਾਂ ਦੀ ਫੋਨ ਤੇ ਗੱਲ ਹੁੰਦੀ ਸੀ ਮੈਨੂੰ ਹਾਂਜੀ ਉਹ ਪਹਿਲਾਂ ਉਹਦੇ ਨਾਲ ਹੁੰਦੀ ਸੀ ਤੇ ਬਾਅਦ ਜਿੰਨੇ ਮੈਨੂੰ ਫੜਿਆ ਉੱਥੇ ਉਹਦਾ ਨਹੀਂ ਮੈਨੂੰ ਪਤਾ ਕੌਣ ਸੀ ਤੇ ਉਹ ਮੈਨੂੰ ਮਿਲਿਆ ਵੀ ਨਹੀਂ ਆ ਸਿਰਫ ਫੋਨ ਤੇ ਹੀ ਗੱਲ ਹੁੰਦੀ ਸੀ ਉਹਦੇ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਕੀ ਕਹੀ ਹਾਂਜੀ ਮੈਂ ਤਾਂ ਬਸ ਇਹੀ ਕਹਿਣਾ ਵੀ ਜੇ ਤੇ ਬਾਹ ਨਹੀਂ ਤੇ ਫਿਰ ਇੱਥੇ ਹੀ ਸਹੀ ਆ ਬਸ ਕਿ ਬਾਹਰ ਨਾ ਜਾਵੇ ਤਾਂ ਜੋ ਮੇਰੇ ਅੰਗੂਰ ਤਹੀ ਨਾ ਫਸੋ ਤੇ ਮੈਂ ਬਸ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਮੇਰਾ ਨਾਮ ਬਲਕਾਰ ਸਿੰਘ ਆ ਜੀ ਮੈਂ ਤਾਂ ਧਨਵਾਦ ਹੀ ਕਰਨਾ ਚਾਹੁੰਦਾ ਜੀ ਭਾਜੀ ਇਹਨਾਂ ਦਾ ਵੀ ਬਲਬਨੀ ਸਾਹਿਬ ਦਾ ਜੀ ਇੱਥੇ ਮੈਂ ਸੈਂਟਰ ਸੇ ਕਰਦਾ ਵੀ ਜੀ ਤੇ ਮੰਤਰੀ ਸਾਹਿਬ ਵਸਾਉਣ ਦਾ ਵੀ ਜੀ ਇਹਨਾਂ ਨੇ ਮੇਰੇ ਬੇਟੇ ਨੂੰ ਵਾਪਸ ਕਰ ਲਿਆ ਹੁੰਦਾ ਜੀ ਕਿੰਨਾ ਕੁੱਕਾ ਸਮਾ ਸੀ ਉਹ ਬਹੁਤ ਔਖਾ ਸਮਾਂ ਜੇ ਆਪਣਾ ਅਸੀਂ ਕੋਈ ਨਹੀਂ ਬੱਚਾ ਹੋਊਗਾ ਜੀ ਪਰ ਅੱਜ ਖੁਸ਼ੀ ਆ ਜੀ ਅੱਜ ਬਹੁਤ ਖੁਸ਼ੀ ਆ ਜੀ ਔਰ ਵੇੜਾ ਨਹੀਂ ਫੁੱਲਦਾ ਨਹੀਂ ਜੀ। ਬੈਠ ਵਰਗਾ ਸੀ ਜਦੋਂ ਫੋਨ ਕਰਦੇ ਸੀ। ਅਜੇ ਵੀ ਲੱਗਦਾ ਜੀ ਭਾਈ ਬੱਚਾ ਆ ਵੀ ਗਿਆ ਜੀ ਉਹ ਵੇੜਾ ਨਹੀਂ ਫੁੱਲਦਾ ਜੀ। ਕਿਉਂ ਢੱਕ ਕਿਉਂ ਲੱਗਦਾ ਜੀ? ਹਾਂ ਜੀ ਵੇਖੋ ਜੀ ਆਸੀ ਨਹੀਂ ਬੱਚੇ ਦੀ ਤੇ ਇਹ ਦੇਖੋ ਮੰਤਰੀ ਸਾਹਿਬ ਨਾਲ ਦੀ ਕਿਰਪਾ ਹੋ ਗਈ ਤੇ ਬੱਚਾ ਆ ਗਿਆ ਜੀ। ਮੰਗ ਕਰੋਗੇ ਵੀ ਅਜੇ ਇਹ ਏਜੰਟਾਂ ਤੇ ਕਾਰਵਾਈ ਤੁਸੀਂ। ਮੈਂ ਤਾਂ ਕਹਿੰਨਾ ਜੀ ਉਹ ਜਿਹਨੂੰ ਫਾਈਲ ਆ ਦੇਣਾ ਚਾਹੀਦਾ ਜੀ ਜਿਹੜਾ ਕਿਉਂਕਿ ਹੋਰ ਬੱਚੇ ਨਾ ਖਰਾਬ ਹੋਣ ਜੀ। ਇਹ ਤਾਂ ਬੱਚੇ ਨੂੰ ਪਤਾ ਤੇ ਮੈਨੂੰ ਪਤਾ ਜੀ ਜਿਤਾਂ ਤੱਕ ਬੀਤੀ ਹੈ ਛੱਟ ਤੇ ਪੰਜਾਬ ਦੇ ਨੌਜਵਾਨਾਂ ਨੂੰ ਕੀ ਵੀ ਕਰੋਗੇ? ਮਾਲਕ ਇੰਨਾ ਵੀ ਇੱਥੇ ਖਾ ਕੇ ਥੋੜੀ ਖਾ ਲੋ ਜੀ ਉਹ ਨਹੀਂ ਚੰਗੇ ਇੱਥੇ ਮਿਹਨਤ ਕਰੋ ਜੀ ਬਹੁਤ ਕੁਛ ਆ ਪੰਜਾਬ ਦੇ ਵਿੱਚ ਵੀ ਆਪਣੇ ਮਾਪਿਆਂ ਕੋਲ ਰਹੋ ਜਿੱਤੋਂ ਦੀ ਸੇਵਾ ਪਾਣੀ ਕਰੋ ਜੀ ਮੈਂ ਸਭ ਤੋਂ ਪਹਿਲਾਂ ਦੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸਾਡੇ ਮੁਖੀ ਵੀ ਨੇ ਭਾਰਤ ਦੇ ਪ੍ਰਧਾਨ ਮੰਤਰੀ ਵੀ ਨੇ ਤੇ ਭਾਰਤ ਦੇ ਐਕਸਟਰਨਲ ਅਫੇਅਰ ਮਿਨਿਸਟਰ ਜੈਸ਼ੰਕਰ ਜੀ ਦਾ ਤੇ ਖਾਸ ਕਰਕੇ ਇਹਨਾਂ ਹੜ੍ਹਾਂ ਦੇ ਦੌਰਾਨ ਆਏ ਸਾਡੇ ਜਿਹੜੇ ਐਮਓਐਸ ਪਿੰਡੂ ਵਿਕਾਸ ਮੰਤਰੀ ਹੀ ਕਮਲੇਸ਼ ਪਾਸਵਾਂ ਜੀ ਦਾ ਧੰਨਵਾਦ ਕਰਦਾ ਹਾਂ ਸਮੁੱਚੇ ਸਾਡੀ ਬੀਜੇਪੀ ਲੀਡਰਸ਼ਿਪ ਦਾ ਕਿ ਉਹਨਾਂ ਹੜਾਂ ਦੌਰਾਨ ਜਦੋਂ ਇਸ ਪਰਿਵਾਰ ਚ ਆਣ ਕੇ ਕਮਨੀਸ਼ ਪਾਸਵਾਣੀ ਨੂੰ ਮਿਲਾਇਆ ਇਹਨਾਂ ਦੇ ਫਾਦਰ ਨੂੰ ਇਹਨਾਂ ਨੇ ਬਤਲ ਗੁਰਪ੍ਰੀਤ ਦੇ ਫਾਦਰ ਸਾਹਿਬ ਪ੍ਰਕਾਰ ਸਿੰਘ ਦੇ ਮਾਤਾ ਜੀ ਨਾਲ ਮਾਤਾ ਜੀ ਨੂੰ ਸਮੁੱਚੇ ਪਰਿਵਾਰ ਨੂੰ ਜੋ ਹਾਲਾਤ ਸਨ ਉਦੋਂ ਇਹ ਕਿਸੇ ਸੱਤ ਜਮਾਨੇ ਦੇ ਕਿਸੇ ਦੁਸ਼ਮਣ ਦੇ ਵੀ ਨਾ ਹੋਣ ਇਹ ਦੁਸ਼ਮਣ ਦੇ ਵੀ ਨਾ ਹੋਵੇ ਜੋ ਹਾਲਾਤ ਇਸ ਪਰਿਵਾਰ ਚ ਜੋ ਇੱਥੇ ਹਾਲਤ ਬਣੇ ਪਏ ਸੀ ਪ੍ਰਮਾਤਮਾ ਦੀ ਰਹਿਮਤ ਹੋਈ ਬਖਸ਼ਿਸ਼ ਹੋਈ ਆਸਵੰਦ ਸਾਹਿਬ ਨੇ ਸਾਰੀ ਪੈਰਵਾਈ ਕਰਾ ਕੇ ਮਗਰਖ ਸਾਹਿਬ ਨੂੰ ਫੇਰ ਮਿਨਿਸਟਰ ਜੈ ਸ਼ੰਕਰ ਜੀ ਦੇ ਨਾਲ ਭਾਰਤ ਸਰਕਾਰ ਨੇ ਇਹ ਸਾਡਾ ਛੋਟਾ ਵੀਰ ਸਾਡਾ ਬੱਚਾ ਵਾਪਸ ਲੈ ਕੇ ਇਸ ਪਰਿਵਾਰ ਦੀਆਂ ਖੁਸ਼ੀਆਂ ਲਿਆਂਦੀਆਂ ਮੈਂ ਤੇ ਮੇਰੇ ਕੋਲ ਸ਼ਬਦ ਨਹੀਂ ਆ ਕਿਉਂਕਿ ਜੇ ਜਿਹੜੀ ਇਹ ਸੇਵਾ ਜਿਹੜੇ ਮੈਂ ਬੇਨਤੀ ਕਰਾਂਗਾ ਹਰ ਪੰਜਾਬੀ ਵੀਰ ਨੂੰ ਹਰ ਪੰਜਾਬੀ ਨੂੰ ਹਰ ਹਿੰਦੁਸਤਾਨੀ ਨੂੰ ਇਹ ਇਨ੍ਹਾਂ ਜਿਹੜੇ ਦਲਾਲ ਨੇ ਜਿਹੜੇ ਏਜੰਟ ਨੇ ਇਨ੍ਹਾਂ ਤੋਂ ਬਚੋ ਇੱਥੇ ਦਹਨ ਥੋੜਾ ਖਾ ਲੋ ਆਪਣੇ ਘਰਾਂ ਚ ਰਹੋ ਥੋੜੀ ਆਪਣੀ ਇੱਥੇ ਦਹਾਂ ਨੋਹਾਂ ਦੇ ਕਰਤ ਕਰਕੇ ਆਪਣੇ ਸੂਬੇ ਨੂੰ ਖੁਸ਼ਹਾਲ ਕਰੋ ਆਪਣੇ ਘਰ ਨੂੰ ਖੁਸ਼ਹਾਲ ਕਰੋ ਤੇ ਇਹਨਾਂ ਦਲਾਲਾਂ ਤੋਂ ਬਚ ਕੇ ਰਹੋ ਇਹ ਜਿਹੜੇ ਦੋ ਮੈਂ ਇਹ ਨਹੀਂ ਕਹਿੰਦਾ ਬਾਹਰ ਨਾ ਜਾਓ ਬਾਹਰ ਜਾਓ ਪਰ ਇੱਕ ਨੰਬਰ 'ਚ ਜਾਓ ਜਿਹੜਾ ਸਾਫ਼ ਸੁਥਰਾ ਜਾਓ ਜਿਹੜਾ ਤੁਸੀਂ ਜਦੋਂ ਮਰਜ਼ੀ ਆਪਣੇ ਘਰ ਆਪਣੇ ਵਤਨਾਂ ਨੂੰ ਆ ਸਕੋ ਆਪਣੇ ਵਤਨਾਂ ਨੂੰ ਜਾ ਸਕੋ ਇਹਨਾਂ ਦੋ ਨੰਬਰ ਦੇ ਜਿਹੜੇ ਦਲਾਲ ਇਹਨਾਂ ਤੋਂ ਬਚ ਕੇ ਰਹੋ ਕਿਉਂਕਿ ਇਹ ਲੋਏ ਰੂਪੋਸ਼ ਹੋ ਜਾਣੇ ਨਾਲ ਇਹ ਹਿਊਮਨ ਟ੍ਰੈਫਿਕ ਕੀਤੀ ਪਈ ਆ ਪਰ ਮੈਂ ਧੰਨਵਾਦੀ ਆ ਆਪਣੇ ਭਾਰ ਸਰਕਾਰ ਦਾ ਇਹਨਾਂ ਸਾਡਾ ਛੋਟਾ ਵੀਰ ਇਸ ਪਰਿਵਾਰ ਦੀਆਂ ਖੁਸ਼ੀਆਂ ਫੇਰ ਵਾਪਸ ਕਰਤਾ ਕਰਦਾ ਜੋ ਸੱਚੇ ਬਾਸ਼ਾ ਪਰ ਉਹ ਸੇਰਾ ਬੰਦ ਦਾ ਸੇਰਾ ਐਸਾ ਮੈਂ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਸ੍ਰੀਮਨ ਫੇਰ ਮਿਸਟਰ ਨੂੰ ਦਿੰਨਾ ਇਹਨਾਂ ਸਾਡਾ ਬੱਚਾ ਫੇਰ ਵਾਪਸ ਲੈਣ ਦਾ ਮੈਂ ਕਹਿੰਦਾ ਇਹੋ ਜਿਹੇ ਏਜੰਟਾਂ ਦਾ ਕਾਨੂੰਨ ਕਿੰਨੀ ਸਖਤ ਹੋ ਸਖਤ ਕਾਰਵਾਈ ਕਰ ਸਕਦਾ ਉਨੀ ਥੋੜੀ ਹੈ ਇਹ ਜਿਹਨੂੰ ਤੇ ਕਿਸੇ ਦੇ ਕੋਖ ਲੋਕਾਂ ਨੇ ਸਾਡੇ ਪੰਜਾਬ ਚ ਦੁੱਧ ਪੋਤ ਦਾ ਬੜਾ ਗਹਿਰਾ ਰਿਸ਼ਤਾ ਆ ਦੁੱਧ ਦੇ ਪੋਤ ਦਾ ਤੇ ਜਿਹੜੇ ਪੁੱਤਾਂ ਨਾਲ ਧੀਆ ਪੁੱਤਾਂ ਨਾਲ ਇਹ ਕੁਛ ਕਰੇ ਉਹਨੂੰ ਸਜ਼ਾ ਦੇ ਸ਼ਬਦ ਬਹੁਤ ਛੋਟਾ ਹੈ ਉਹਨੂੰ ਉਹ ਸਜ਼ਾ ਨਹੀਂ ਲਾ ਮਿਸਾਲ ਦਹਾਂ ਨੂੰ ਪਤਾ ਲੱਗ ਜੇ ਕਿ ਆ ਵਾਕਈ ਸਜ਼ਾ ਹੈਗੀ ਹੈ ਕਿ ਗਾਂ ਕਿਹਦੇ ਧੀ ਪੁੱਤ ਨੂੰ ਖਰਾਬ ਕਿਤਨਾ ਕਰਨਾ ਪਰਿਵਾਰ ਨੂੰ ਖਰਾਬ ਕਿਤਨਾ ਭਾਵੇਂ ਕੋਈ ਵੀ ਹੋਵੇ ਕਿਸੇ ਧਰਮ ਦਾ ਹੋਵੇ ਕਿਸੇ ਮਜਬਦ ਦਾ ਹੋਵੇ